ਹਾਂਜੀ ਵਾਹਿਗੁਰੂ ਜੀ, ਅੱਜ ਜਪ ਤਪ ਸੰਜਮ ਦੀ ਇੱਕ ਸਾਖੀ ਕਹਾਣੀ ਲਾ ਲਓ ਸ਼ੇਅਰ ਤੁਹਾਡੇ ਨਾਲ ਕਰਦੇ ਹਾਂ। ਇੱਕ ਨਿਤਨੇਮੀ ਜੋ ਡੇਲੀ ਗੁਰਦੁਆਰਾ ਸਾਹਿਬ ਜਾਂਦਾ ਹੈ, ਉਸ ਨੂੰ ਰਸਤੇ ਦੇ ਵਿੱਚ ਹਰ ਰੋਜ਼ ਇੱਕ ਅਮੀਰ ਜੋ ਇੱਕ ਗਰੀਬ ਤੇ ਉਹਨੂੰ ਦੋਨੇ ਮਿਲਦੇ ਨੇ। ਗਰੀਬ ਜਿਸ ਦੇ ਕੱਪੜੇ ਫਟੇ ਹੋਏ ਨੇ, ਸਿਰ ਤੇ ਛੱਤ ਹੈ ਨਹੀਂ, ਉਹ ਉਹਨੂੰ ਕਹਿੰਦਾ ਵੀ ਤੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਂ, ਅਰਜ਼ ਕਰੀਂ ਵੀ ਮੈਨੂੰ ਕੁਛ ਖਾਣ ਪੀਣ ਜੋਗਾ ਮੇਰਾ ਹੀਲਾ ਵਸੀਲਾ ਕਰ ਦੇਵੇ। ਅਮੀਰ ਉਹਨੂੰ ਕਹਿੰਦਾ ਵੀ ਤੂੰ ਜਾਈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਂ ਵੀ ਮੇਰੇ ਕੋਲੇ ਬਹੁਤ ਆ ਖਾਣ ਪੀਣ ਨੂੰ, ਮੇਰੇ ਕੋਲੇ ਸਾਰੀਆਂ ਸੁੱਖ ਸਹੂਲਤਾਂ ਨੇ ਤੇ ਹੁਣ ਮੈਨੂੰ ਦੇਣਾ ਉਹ ਬੰਦ ਕਰ ਦੇਵੇ। ਉਹ ਗੁਰਦੁਆਰਾ ਸਾਹਿਬ ਜਾਂਦਾ, ਗੁਰੂ ਮਹਾਰਾਜ ਅੱਗੇ ਅਰਜ਼ ਅਰਦਾਸ ਕਰਦਾ ਤੇ ਵਾਪਸ ਆ ਜਾਂਦਾ। ਵਾਪਸ ਆਉਂਦਿਆਂ ਉਹਨੂੰ ਅਮੀਰ ਪੁੱਛਦਾ ਵੀ ਤੂੰ ਕੀ ਕਿਹਾ, ਕੀਤੀ ਗੱਲ ਮਹਾਰਾਜ ਨੇ? ਕਹਿੰਦਾ ਵੀ ਹਾਂ, ਮੈਂ ਗੁਰੂ ਮਹਾਰਾਜ ਨਾਲ ਗੱਲ ਕੀਤੀ। ਤੇ ਉਹ ਕਹਿੰਦਾ ਅੱਗੇ ਉਹਨਾਂ ਨੇ ਕੀ ਜਵਾਬ ਦਿੱਤਾ? ਗੁਰੂ ਮਹਾਰਾਜ ਨੇ ਕਹਿੰਦਾ ਉਹਨਾਂ ਨੇ ਜਵਾਬ ਦਿੱਤਾ ਵੀ ਉਹ ਕਹਿੰਦਾ ਵੀ ਸ਼ੁਕਰੀਆ ਅਦਾ ਕਰਨਾ ਛੱਡ ਦੇਵੇ, ਵੀ ਤੂੰ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਛੱਡ ਦੇ, ਹਰ ਗੱਲ ਤੇ ਤੇਰਾ ਭਲਾ ਹੋਵੇ, ਸਰਬੱਤ ਦਾ ਭਲਾ ਹੋਵੇ ਦੀ ਗੱਲ ਕਰਨੀ ਛੱਡ ਦੇਵੇ ਤੇ ਮੈਂ ਤੇਰੀਆਂ ਸੁੱਖ ਸਹੂਲਤਾਂ ਬੰਦ ਕਰ ਦੂੰਗਾ। ਉਹ ਕਹਿੰਦਾ ਇਹ ਤਾਂ ਫਿਰ ਹੋ ਨਹੀਂ ਸਕਦਾ। ਕਹਿੰਦਾ ਜੇ ਇਹ ਨਹੀਂ ਹੋ ਸਕਦਾ ਤਾਂ ਫਿਰ ਤੇਰੀਆਂ ਸੁੱਖ ਸਹੂਲਤਾਂ ਵੀ ਨਹੀਂ ਬੰਦ ਹੋ ਸਕਦੀਆਂ। ਤੇ ਅੱਗੇ ਆਉਂਦਾ, ਅੱਗੇ ਉਹ ਫਕੀਰ ਮਿਲਦਾ, ਉਹੀ ਫਟੇ ਹਾਲ। ਉਹ ਕਹਿੰਦਾ ਵੀ ਹਾਂ ਵੀ ਉਹ ਕਹਿੰਦਾ ਦਾਸ ਨੇ ਬੇਨਤੀ ਕੀਤੀ ਸੀ ਗੁਰੂ ਮਹਾਰਾਜ ਅੱਗੇ, ਗੁਰੂ ਮਹਾਰਾਜ ਕਹਿੰਦੇ ਵੀ ਉਹਨੂੰ ਕਹੇ ਵੀ ਉਹ ਸ਼ੁਕਰੀਆ ਅਦਾ ਕਰਿਆ ਕਰੇ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੇ। ਉਹ ਕਹਿੰਦਾ ਵੀ ਹਾਂ, ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰੂੰਗਾ, ਮੇਰੇ ਕੋਲੇ ਕੀ ਹੈ, ਮੈਂ ਕਾਹਦੇ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਾਂ, ਮੇਰੇ ਕੋਲ ਖਾਣ ਨੂੰ ਰੋਟੀ ਨਹੀਂ ਇੱਕ ਡੰਗ ਦੀ ਤੇ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਫਿਰ। ਤੇ ਉਹ ਕਹਿੰਦਾ ਫਿਰ ਤੈਨੂੰ ਤੇਰਾ ਹੱਲ ਨਹੀਂ ਹੋਣਾ। ਇਹ ਗੱਲਾਂ ਸੁਣਨ ਨੂੰ ਛੋਟੀਆਂ ਲੱਗਦੀਆਂ ਲੇਕਿਨ ਸਮਝ ਬਹੁਤ ਵੱਡੀ ਇਹਨਾਂ ਦੇ ਵਿੱਚ। ਤੁਸੀਂ ਸਮਝੋ ਵੀ ਜਦੋਂ ਆਪਾਂ ਸ਼ੁਕਰੀਆ ਅਦਾ ਕਿਸੇ ਦਾ ਕਰਦੇ ਹਾਂ, ਆਪਾਂ ਹਰ ਗੱਲ ਤੇ ਕਿਸੇ ਨਾ ਕਿਸੇ ਗੱਲ ਤੇ ਇੱਕ ਬੰਦੇ ਨੂੰ ਕਹਿ ਦਿੰਦੇ ਹਾਂ thank you, ਇੱਕ ਬੰਦਾ ਨਹੀਂ ਕਹਿੰਦਾ, ਤਾਂ ਇਸ ਵਿੱਚ ਆਪਾਂ ਘੱਟ ਨਹੀਂ ਜਾਂਦੇ ਕਿਸੇ ਦਾ ਸ਼ੁਕਰੀਆ ਅਦਾ ਕਰਨ ਨਾਲ। ਗੁਰੂ ਮਹਾਰਾਜ ਤਾਂ ਬਹੁਤ ਵੱਡੀ ਚੀਜ਼ ਹੈ, ਆਪਾਂ ਉਹਨਾਂ ਦਾ ਸ਼ੁਕਰੀਆ ਅਦਾ ਨਾ ਕਰੀਏ, ਆਪਾਂ ਨੂੰ ਦੋ ਡੰਗ ਦੀ ਰੋਟੀ ਮਿਲੀ ਜਾਂਦੀ ਹੈ, ਆਪਾਂ ਇਸੇ ਦਾ ਜੇ ਸ਼ੁਕਰੀਆ ਅਦਾ ਕਰਦੇ ਰਹੀਏ ਤਾਂ ਬਹੁਤ ਵੱਡੀ ਗੱਲ ਬਹੁਤ। ਅੱਗੇ ਤੁਹਾਨੂੰ ਕਿਵੇਂ ਲੱਗੀ ਇਹ ਮੇਰੀ ਜਿਹੜੀ ਕਹਾਣੀ ਹੈ, ਤਾਂ ਇਹ ਦਾ ਸਰੋਤ ਬਹੁਤ ਡੂੰਘਾ ਹੈਗਾ, ਇਹ ਮਿਲੀ ਹੈ ਸਾਨੂੰ ਕਿਤੋਂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਇਸ ਕਹਾਣੀ ਬਾਰੇ? ਸਾਨੂੰ ਕਮੈਂਟਾਂ ਦੇ ਵਿੱਚ ਵਿਚਾਰ ਆਪਣੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।